ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ ਅੱਗੇ ਜਾ ਰਹੇ ਨੇ, ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ। ਸੋ ਅਕਾਲੀ ਦਲ ਦੇ ਲਈ ਵੱਡੀ ਰਾਹਤ ਦੀ ਖਬਰ ਹੈ। ਕਿੰਨੇ ਮਾਰਜਨ ਦੇ ਨਾਲ ਅੱਗੇ ਜਾ ਰਹੇ ਨੇ, ਇਸ ਬਾਬਤ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਰਾਘਵ ਜੈਨ ਜੁੜੇ ਨੇ। ਜ਼ਮੀਨੀ ਪੱਧਰ ਤੇ ਕੀ ਹਾਲਾਤ ਨੇ, ਕਿੰਨੇ ਮਾਰਜਨ ਦੇ ਨਾਲ ਅਕਾਲੀ ਦਲ ਦੀ ਉਮੀਦਵਾਰ ਅੱਗੇ ਨੇ?
ਨਰਿੰਦਰ, ਤਸਵੀਰਾਂ ਬਦਲਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ ਅਕਾਲੀ ਦਲ ਦੀ ਉਮੀਦਵਾਰ ਦੂਜੇ ਰਾਊਂਡ 'ਚ ਵੀ ਅੱਗੇ ਹੈ ਤੇ ਲਗਭਗ ਪਹਿਲੇ ਰਾਊਂਡ 'ਚ ਛੇ ਸੌ ਦਾ ਮਾਰਜਨ ਸੀ ਤੇ ਹੁਣ ਟੋਟਲ ਚੌਦਾਂ ਸੌ ਅੱਸੀ ਵੋਟਾਂ ਦਾ ਜਿਹੜਾ ਕਿ ਮਾਰਜਨ ਹੋ ਚੁੱਕਾ ਹੈ, ਯਾਨੀ ਕਿ ਕਿਤੇ ਨਾ ਕਿਤੇ ਵੱਡਾ ਮਾਰਜਨ ਜਿਹੜਾ ਕਿ ਹੋ ਚੁੱਕਾ ਹੈ ਕਿਉਂਕਿ ਲਗਭਗ ਵੋਟ ਜਿਹੜੀ ਕਿ ਉਹਨਾਂ ਦੀ ਅਠਵੰਜਾ ਸੌ ਤਰਤਾਲੀ ਹੋ ਚੁੱਕੀ ਹੋਈ ਹੈ। ਦੂਜੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜੇਕਰ ਗੱਲ ਕਰ ਲਈਏ ਤੇ ਤਰਤਾਲੀ ਸੌ ਸੱਠ ਤੋਂ ਜ਼ਿਆਦਾ ਵੋਟਾਂ ਜਿਹੜੀ ਕਿ ਉਹਨਾਂ ਦੀ ਹੋ ਚੁੱਕੀ ਹੋਈ ਹੈ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਹਜੇ ਉਨੱਤੀ ਸੌ ਪਚਵੰਜਾ ਤੇ ਹੈਗੀ ਹੈ ਤੇ ਮਨਦੀਪ ਸਿੰਘ ਖਾਲਸਾ, ਕਿਉਂਕਿ ਇਹਨਾਂ ਤੇ ਨਜ਼ਰਾਂ ਬਣੀ ਹੋਈ ਸੀ, ਇਹ ਅਠਾਰਾਂ ਸੌ ਦੇ ਕਰੀਬ ਵੋਟ ਜਿਹੜੀ ਕਿ ਇਹਨਾਂ ਦੀ ਹੋ ਚੁੱਕੀ ਹੋਈ ਹੈ, ਪਰ ਬੀਜੇਪੀ ਚਾਰ ਸੌ ਪੈਂਤੀ ਵੋਟ, ਯਾਨੀ ਕਿ ਹਜੇ ਹਜ਼ਾਰ ਤੱਕ ਵੀ ਨਹੀਂ ਪਹੁੰਚੀ ਹੈਗੀ। ਜੋ ਅਸੀਂ ਗੱਲ ਕਰਦੇ ਪਏ ਸੀ ਸਵੇਰੇ ਕਿ ਵਜੂਦ ਬਣਾਉਣ ਦੀ ਗੱਲ ਹੈ, ਇੱਥੇ ਗਰਾਊਂਡ ਨਹੀਂ ਹੈ, ਬੀਜੇਪੀ ਦਾ ਗਰਾਊਂਡ ਨਹੀਂ ਹੈ, ਤੇ ਕਿਤੇ ਨਾ ਕਿਤੇ ਹਜੇ ਉਹ ਤਸਵੀਰ ਦੇਖਣ ਨੂੰ ਮਿਲਦੀ ਪਈ ਹੈ। ਨੀਟੂ ਸ਼ਟਰਾਂ ਵਾਲੇ ਨੇ ਵੀ ਆਪਣਾ ਖਾਤਾ ਖੋਲ ਲਿਆ ਹੋਇਆ, ਲਗਭਗ ਅੱਸੀ ਵੋਟਾਂ ਜਿਹੜੀ ਕਿ ਨੀਟੂ ਸ਼ਟਰਾਂ ਵਾਲੇ ਨੂੰ ਵੀ ਹੋ ਚੁੱਕੀ ਹੋਈ ਹੈ। ਜੀ
ਬਿਲਕੁਲ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਲਗਾਤਾਰ ਅਕਾਲੀ ਦਲ ਨਿਗਾਰ ਦੇ ਵੱਲ ਜਾ ਰਿਹਾ ਸੀ, ਕੋਈ ਵੀ ਚੋਣਾਂ ਹੋਣ ਤਾਂ ਹੁਣ ਇਹਨਾਂ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਰਾਹਤ, ਹੁਲਾਰਾ ਜਿਹੜਾ ਅਕਾਲੀ ਦਲ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ।
ਕਿਉਂਕਿ ਦੇਖੋ, ਹਾਲ ਹੀ 'ਚ ਪੰਜਾਬ 'ਚ ਹੜ੍ਹ ਆਏ ਸੀਗੇ, ਉਦੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਾਫੀ ਐਕਟਿਵ ਨਜ਼ਰ ਆਏ ਸੀਗੇ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵੀ ਛਾਏ ਹੋਏ ਸੀਗੇ, ਤਾਂ ਕਿਤੇ ਨਾ ਕਿਤੇ ਉਹ ਵੀ ਇੱਕ ਇੰਪੈਕਟ ਹੈਗਾ। ਦੂਸਰਾ ਇੰਪੈਕਟ ਇਹੀ ਹੈ ਕਿ ਪਹਿਲਾਂ ਤੋਂ ਗਰਾਊਂਡਸ ਰਹੀ ਹੈ, ਰੂਟ ਰਹੀ ਹੈ ਅਕਾਲੀ ਦਲ ਦੀ, ਚਾਹੇ ਉਹ ਦੋ ਹਜ਼ਾਰ ਬਾਈ 'ਚ ਕਹਿੰਦੇ ਸੀ ਖਤਮ ਹੋ ਗਈ ਹੈ, ਪਰ ਜਿਸ ਤਰ੍ਹਾਂ ਹੁਣ ਰੁਝਾਨ ਆ ਰਹੇ ਤੇ ਪਤਾ ਲੱਗ ਰਿਹਾ ਕਿ ਹਜੇ ਬੈਕਅਪ ਹੈ, ਯਾਨੀ ਕਿਤੇ ਨਾ ਕਿਤੇ ਰੂਟ ਬਚੀਆਂ ਹੋਈਆਂ, ਉਹਦਾ ਹੀ ਜਿਹੜਾ ਕਿ ਫਾਇਦਾ ਅਕਾਲੀ ਦਲ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਿਲੇ ਦੋ ਰਾਊਂਡ ਵਿੱਚ ਅਕਾਲੀ ਦਲ ਦੀ ਉਮੀਦਵਾਰ ਉੱਪਰ ਜਾ ਰਹੀ ਹੈ। ਜੀ
ਰਾਘਵ, ਹਾਕਮ ਧਿਰ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਆ ਜਿਹੜੀ ਉਹ ਵੱਜਦੀ ਹੋਈ ਨਜ਼ਰ ਆ ਰਹੀ ਆ। ਪਿਛਲੀਆਂ ਜ਼ਿਮਨੀ ਚੋਣਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਉਮੀਦਵਾਰ ਜਿੱਤੇ ਨੇ ਪੰਜਾਬ ਦੇ ਵਿੱਚ, ਜਿੰਨੀਆਂ ਵੀ ਜ਼ਿਮਨੀ ਚੋਣਾਂ ਹੋਈਆਂ ਨੇ ਇੱਕ ਦੋ ਨੂੰ ਛੱਡ ਕੇ। ਤਾਂ ਹੁਣ ਜੇਕਰ ਅਕਾਲੀ ਦਲ ਜਿੱਤਦਾ ਤਾਂ ਦੋ ਹਜ਼ਾਰ ਸਤਾਈ ਦੀ ਤਸਵੀਰ ਪੰਜਾਬ ਦੇ ਵਿੱਚ ਬਦਲਦੀ ਹੋਈ ਨਜ਼ਰ ਆਵੇਗੀ।
ਬਿਲਕੁਲ, ਦੋ ਹਜ਼ਾਰ ਸਤਾਈ ਦੀ ਤਸਵੀਰ ਜ਼ਰੂਰ ਬਦਲਦੀ ਨਜ਼ਰ ਆਊ, ਕਿਉਂਕਿ ਇਹਨੂੰ ਸੈਮੀ ਫਾਈਨਲ ਵਜੋਂ ਦੇਖਿਆ ਜਾ ਰਿਹਾ, ਕਿਉਂਕਿ ਇਹਨੂੰ ਕਿਹਾ ਜਾ ਰਿਹਾ ਕਿਉਂਕਿ ਹੁਣ ਬਹੁਤ ਨੇੜੇ ਦੋ ਹਜ਼ਾਰ ਸਤਾਈ ਰਹਿ ਚੁੱਕਾ ਹੋਇਆ ਵੈ। ਦੋ ਹਜ਼ਾਰ ਛੱਬੀ 'ਚ ਸਾਰੀ ਪਾਰਟੀਆਂ ਆਪਣਾ ਜ਼ੋਰ ਦਿਖਾਣਾ ਸ਼ੁਰੂ ਕਰ ਦੂਗੀ, ਐਕਟੀਵੇਸ਼ਨ ਜਿਹੜੀ ਹੈ ਉਹ ਹੋਰ ਜ਼ਿਆਦਾ ਵੱਧ ਜੂਗੀ, ਤੇ ਕਿਤੇ ਨਾ ਕਿਤੇ ਸੈਮੀ ਫਾਈਨਲ ਹੈਗਾ। ਜੇਕਰ ਸੈਮੀ ਫਾਈਨਲ ਅਕਾਲੀ ਦਲ ਜਿੱਤਦਾ ਵੈ ਤਾਂ ਕਿਤੇ ਨਾ ਕਿਤੇ ਅਕਾਲੀ ਦਲ ਜਿਹੜੇ ਵਰਕਰ ਹੋਊਗੇ, ਜਿਹੜੇ ਲੋਕ ਹੋਊਗੇ, ਉਹਨਾਂ ਨੂੰ ਬੂਸਟ ਮਿਲੂਗਾ, ਕਿਤੇ ਨਾ ਕਿਤੇ ਅਕਾਲੀ ਦਲ ਦੁਬਾਰਾ ਪੰਜਾਬ ਵਿੱਚ ਨਜ਼ਰ ਆ ਰਿਹਾ ਵੈ।